ਸਤਿ ਸ਼੍ਰੀ ਅਕਾਲ ਫਰੈਂਡਸ ਤੇ welcome back to my YouTube channel. I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਗਾਇਜ਼, ਬੱਚੇ ਸਕੂਲ ਜਾ ਚੁੱਕੇ ਸੀਗੇ ਤੇ ਇੱਧਰ ਸੁਮਨ ਦੀਦੀ ਵੀ ਆ ਗਏ ਸੀ ਕੰਮ ਕਰਨ ਵਾਸਤੇ, ਤੇ ਮੈਂ ਇਹਨਾਂ ਨੂੰ ਕਹਿ ਦਿੱਤਾ ਸੀਗਾ ਵੀ ਤੁਸੀਂ ਜਿਹੜੇ ਜਾਲੇ ਜੂਲੇ ਲੱਗੇ ਆ ਨਾ, ਤੇ ਉਹ ਲਾਹ ਲਓ ਤੁਸੀਂ ਰੂਮਸ ਦੇ ਵਿੱਚੋਂ, ਕਿਉਂਕਿ ਦੀਵਾਲੀ ਆ ਰਹੀ ਹੈ ਨੇੜੇ। ਤੇ 2-3 ਦਿਨ ਹੋ ਗਏ ਮੇਰੀ ਸਿਹਤ ਕੁਛ ਠੀਕ ਨਹੀਂ ਸੀ, ਇਸ ਕਰਕੇ ਵਲੋਗ ਨਹੀਂ ਆ ਰਹੇ ਸੀਗੇ। ਅੱਜ ਥੋੜ੍ਹਾ ਜਿਹਾ ਠੀਕ ਲੱਗ ਰਿਹਾ ਸੀ ਤੇ ਇਸ ਲਈ ਅੱਜ ਸਫਾਈ ਨਾਲ ਕਰਵਾ ਰਹੀ ਹਾਂ ਮੈਂ ਉਹਨਾਂ ਦੇ, ਸੁਮਨ ਦੀਦੀ ਦੇ। ਤੇ ਉਹ ਅੰਦਰ ਰੂਮ ਦੀ ਸਫਾਈ ਕਰ ਰਹੇ ਸੀਗੇ ਤੇ ਇੱਧਰ ਮੈਂ ਆ ਗਈ ਸੀਗੀ ਕਿਚਨ ਦੇ ਵਿੱਚ। ਤੇ ਕਿਚਨ ਦੇ ਸੈਲਫਾਂ ਦੇ ਨਾ ਉੱਪਰ ਕੱਪੜਾ ਨਹੀਂ ਸੀ ਕੋਈ ਵਿਛਾਇਆ। ਮੈਂ ਜਦੋਂ ਹੁਣ ਅਸੀਂ ਸਾਰੇ ਅਲੱਗ-ਅਲੱਗ ਹੋ ਗਏ ਸੀਗੇ ਤੇ ਕਿਚਨ ਮੈਨੂੰ ਮਿਲ ਗਈ ਸੀ ਇਹ ਵਾਲੀ, ਤੇ ਫਿਰ ਮੈਂ ਨਾ ਜਿਹੜੇ ਪੁਰਾਣੇ ਸੈਲਫ 'ਤੇ ਕੱਪੜੇ ਵਿਛੇ ਸੀ ਨਾ, ਉਹ ਮੈਂ ਲਾਹ ਦਿੱਤੇ ਸੀਗੇ। ਤੇ ਮੈਂ ਇਹ ਲੈ ਕੇ ਆਈ ਸੀ ਕੱਲ੍ਹ ਸ਼ਾਮੀ ਜਾ ਕੇ ਸੈਲਫ 'ਤੇ ਵਿਛਾਉਣ ਲਈ ਕੱਪੜਾ। ਤੇ ਮੈਂ ਇੱਧਰ ਇਹਨਾਂ ਦੀ ਕਟਿੰਗ ਕਰ ਰਹੀ ਸੀ ਨਾਪ ਕੇ, ਕਿਉਂਕਿ ਸੈਲਫਾਂ ਤਿੰਨ ਆ ਤੇ ਤਿੰਨਾਂ 'ਤੇ 1-1 ਮੀਟਰ ਆਉਣਾ ਸੀਗਾ ਇਹ ਮੈਟ ਜੇ, ਤਾਂ ਇਸ ਲਈ ਮੈਂ ਇੱਕੋ ਜਿਹੇ ਤਿੰਨੇ ਹੀ ਕੱਟ ਲੈਣੇ ਆ ਹੁਣ, ਤੇ ਆਸਾਨੀ ਨਾਲ ਜਿਹੜਾ ਫਿਰ ਮੈਨੂੰ ਵਿਛਾਉਣੇ ਸੌਖੇ ਰਹਿ ਜਾਣਗੇ। ਕਾਫੀ ਚੌੜੇ ਆ ਇਹ। ਇਹ ਚੌੜੇ ਵਾਲਿਆਂ 'ਚ ਮੈਂ ਲੈ ਕੇ ਆਈ ਹਾਂ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਅੰਦਰ ਨੂੰ ਫੋਲਡ ਕਰਕੇ ਫੇਰ ਵਿਛਾਉਣੇ ਪੈਣੇ ਆ ਮੈਨੂੰ। ਤੇ ਗਾਇਜ਼, ਕਿਉਂਕਿ ਮੈਂ ਹੁਣ ਸਾਰੇ ਡੱਬੇ ਡੁੱਬੇ ਤਾਂ ਸਾਰੇ ਨਵੇਂ ਲਏ ਸੀ, ਭਾਂਡੇ ਵੀ ਸਾਰੇ ਨਵੇਂ ਕੱਢੇ ਆਪਣੇ, ਤੇ ਹੁਣ ਇਹਨਾਂ ਨੂੰ ਸਫਾਈ ਕਰਨ ਦੀ ਤਾਂ ਮੈਨੂੰ ਇੰਨੀ ਲੋੜ ਨਹੀਂ ਪੈਂਦੀ, ਕਿਉਂਕਿ ਡੇਲੀ ਦੀ ਡੇਲੀ ਸਫਾਈ ਨਾਲ ਦੀ ਨਾਲ ਹੋਈ ਜਾ ਰਹੀ ਆ, ਤੇ ਇਸ ਕਰਕੇ ਜ਼ਿਆਦਾ ਤਾਂ ਖਲਾਰਾ ਪੈਣਾ ਨਹੀਂ ਹੈਗਾ ਹਜੇ। ਪਰ ਗਿੱਲ ਸਾਹਿਬ ਕਹਿ ਰਹੇ ਸੀਗੇ ਵੀ ਰੰਗ ਰੁੰਗ ਕਰਵਾਉਣਾ ਆ ਰੂਮ 'ਚ ਵੀ ਤੇ ਕਿਚਨ 'ਚ ਵੀ, ਤੇ ਇਸ ਕਰਕੇ ਵੀ ਮੈਂ ਜ਼ਿਆਦਾ ਹਜੇ ਨਹੀਂ ਛੇੜਿਆ ਕੰਮ ਨੂੰ। ਮੈਂ ਕਿਹਾ ਫਿਰ ਦੁਬਾਰਾ ਖਲਾਰਾ ਪੈ ਜਾਣਾ ਆ ਤੇ ਫਿਰ ਦੁਬਾਰਾ ਤੋਂ ਮੈਨੂੰ ਸਫਾਈ ਕਰਨੀ ਪੈਣੀ ਆ ਸਾਰੀ। ਤੇ ਇੱਧਰ ਦੇਖੋ ਗਾਇਜ਼, ਮੈਂ ਤਿੰਨ ਸੈਲਫ ਦੇ ਟੋਟੇ ਕੱਟ ਲਏ ਸੀਗੇ। ਤੇ ਸਿਹਤ ਮੇਰੀ ਹਜੇ ਵੀ ਕਾਫੀ ਖਰਾਬ ਆ, ਗਲਾ ਬਹੁਤ ਜ਼ਿਆਦਾ ਅੰਦਰ ਇਨਫੈਕਸ਼ਨ ਹੋਈ ਹੈ ਗਲੇ ਦੇ ਵਿੱਚ ਤੇ ਬੁਖਾਰ ਚੜ੍ਹ ਰਿਹਾ ਆ ਨਾਲ। ਡੱਬੇ ਆਪਣੇ ਸਾਰੇ ਸਾਫ਼ ਹੀ ਆ, ਆਪਾਂ ਹਲਕਾ ਜਿਹਾ ਗਿੱਲਾ ਕਰਕੇ ਕੱਪੜਾ ਬਸ ਮਾਰ ਦੇਣਾ ਇਹਨਾਂ ਦੇ ਉੱਤੇ। ਤੇ ਉੱਧਰ ਕਿਰਨਾਂ ਵੀ ਲੱਗੀ ਹੋਈ ਆ ਰੂਮ ਆਪਣੇ ਸਾਫ਼ ਕਰਨ। ਹਜੇ ਤਾਂ ਦੀਵਾਲੀ ਵਿੱਚ 2-3 ਦਿਨ ਪਏ ਨੇ ਤੇ ਇਸ ਕਰਕੇ ਮੈਂ ਕਿਹਾ ਚਲੋ ਹੌਲੀ ਹੌਲੀ ਸਟਾਰਟ ਕਰਦੇ ਹਾਂ ਸਾਫ਼ ਸਫਾਈ।
ਤੇ ਹਾਂਜੀ ਗਾਇਜ਼, ਮੈਂ ਸੈਲਫਾਂ ਵਿਹਲੀਆਂ ਕਰ ਰਹੀ ਸੀਗੀ, ਸਮਾਨ ਸਾਰਾ ਕੱਢ ਰਹੀ ਸੀਗੀ ਮੈਂ, ਕਿਉਂਕਿ ਜਦੋਂ ਸਾਨੂੰ ਅਲੱਗ ਕਰ ਦਿੱਤਾ, ਹੁਣ ਮੈਂ ਉਹਨਾਂ ਦੀ ਇੱਕ ਵੀ ਚੀਜ਼ ਆਪਣੀ ਕਿਚਨ 'ਚ ਨਹੀਂ ਰੱਖੀ। ਸਾਰਾ ਸਮਾਨ ਮੈਂ ਆਪਣਾ ਹੀ ਕੱਢਿਆ ਆ, ਭਾਂਡੇ ਵੀ ਮੈਂ ਆਪਣੇ ਹੀ ਕੱਢੇ ਆ ਤੇ ਸਾਰੇ ਬਾਕਸ ਵਗੈਰਾ, ਡੱਬੇ ਡੁੱਬੇ ਸਾਰੇ ਸਮਾਨ ਪਾਉਣ ਨੂੰ ਮੈਂ ਆਪਣੇ ਲੈ ਕੇ ਆਈ ਹਾਂ। ਇਹਨਾਂ ਦੀ ਮੈਂ ਇੱਕ ਵੀ ਚੀਜ਼ ਨਹੀਂ ਰੱਖੀ ਆਪਣੀ ਕਿਚਨ ਦੇ ਵਿੱਚ ਤੇ ਨਾ ਹੀ ਸਾਨੂੰ ਚਾਹੀਦੀ ਸੀ। ਤੇ ਬਸ ਹੁਣ ਥੋੜ੍ਹਾ ਬਹੁਤਾ ਸਾਫ਼ ਵਗੈਰਾ ਮੈਂ ਕਰਕੇ ਹੀ, ਹੁਣ ਜਦੋਂ ਕਿਚਨ ਮਿਲੀ ਸੀਗੀ ਤਾਂ ਮੈਂ ਸਾਰਾ ਸਾਫ਼ ਸਫਾਈ ਕਰਵਾਈ ਸੀਗੀ। ਟਾਈਲਾਂ ਵਗੈਰਾ ਕਿਸੇ ਕੁੜੀ ਨੂੰ ਪੈਸੇ ਦੇ ਕੇ ਫਿਰ ਮੈਂ ਉਹਦੇ ਕੋਲੋਂ ਸਾਫ਼ ਕਰਵਾ ਲਈਆਂ ਸੀਗੀਆਂ, ਕਿਉਂਕਿ ਮੈਨੂੰ ਸਰਵਾਈਕਲ ਕਰਕੇ ਨਾ ਮੇਰੇ ਕੋਲ ਬਾਂਹ ਤੋਂ ਜ਼ਿਆਦਾ ਹੁੰਦਾ ਨਹੀਂ ਹੈਗਾ ਕੰਮ। ਤੇ ਟਾਈਲਾਂ ਵਗੈਰਾ ਤਾਂ ਫਿਰ ਤੁਹਾਨੂੰ ਪਤਾ ਸਟੀਲ ਵੂਲ ਵਗੈਰਾ ਜਾਂ ਉਹਨਾਂ ਸਕਰਬਰ ਨਾਲ ਕਰਨੀਆਂ ਪੈਂਦੀਆਂ ਸਾਫ਼, ਤਾਂ ਜ਼ੋਰ ਬਹੁਤ ਲੱਗਦਾ ਬਾਂਹ ਦਾ ਫਿਰ। ਇਸ ਕਰਕੇ ਫਿਰ ਮੈਂ ਉਦੋਂ ਸਫਾਈ ਕਰਵਾਈ ਸੀ ਸਾਰੀ, ਅਜੇ ਆ 10-15 ਦਿਨ ਹੀ ਹੋਏ ਆ। ਤੇ ਸੈਲਫ ਵਗੈਰਾ ਤਾਂ, ਟਾਈਲਾਂ ਵਗੈਰਾ ਤਾਂ ਮੈਂ ਨਾਲ ਦੀ ਨਾਲ ਕੱਪੜਾ ਮਾਰ ਦਿੰਦੀ, ਸਾਫ਼ ਹੋ ਜਾਂਦੀਆਂ ਨੇ। ਤੇ ਇਹ ਰਸੋਈ ਦੇ ਬਾਹਰ ਨਾ ਜਾਲੀ ਲੱਗੀ ਹੋਈ ਆ ਉਹਦੇ ਖਿੜਕੀ ਦੇ ਵਿੱਚ, ਤੇ ਉਹਦੇ ਰਾਹੀਂ ਨਾ ਡਸਟਿੰਗ ਵਗੈਰਾ ਬਹੁਤ ਜ਼ਿਆਦਾ ਆ ਜਾਂਦੀ ਆ ਅੰਦਰ ਕਿਚਨ ਦੇ ਵਿੱਚ, ਜਿਹਦੇ ਨਾਲ ਥੋੜ੍ਹਾ ਜਿਹਾ ਨਾ ਘੱਟਾ ਘੁੱਟਾ ਪੈ ਜਾਂਦਾ ਆ ਡੱਬਿਆਂ ਦੇ ਉੱਤੇ। ਵੈਸੇ ਤਾਂ ਜਿਨ੍ਹਾਂ 'ਚੋਂ ਹੁਣ ਡੇਲੀ ਡੇਲੀ ਆਪਾਂ ਸਮਾਨ ਕੱਢਣਾ ਹੁੰਦਾ ਆ, ਉਹ ਤਾਂ ਸਾਫ਼ ਹੁੰਦੇ ਹੁੰਦੇ ਰਹਿੰਦੇ ਆ, ਤੇ ਜਿਹੜੇ ਫਿਰ ਪਏ ਰਹਿੰਦੇ ਆ ਉਹਨਾਂ 'ਤੇ ਜ਼ਿਆਦਾ ਘੱਟਾ ਪੈ ਜਾਂਦਾ ਆ। ਫਿਰ ਉਹ ਆਪਾਂ ਹੁਣ ਨਾਲ ਦੀ ਨਾਲ ਸਾਫ਼ ਕਰ ਲੈਣਾ ਆ। ਤੇ ਆਪਣੇ ਭਾਂਡਿਆਂ ਵਾਲਾ ਰੈਕ ਵੀ ਸਾਰਾ ਧੋਤਾ ਹੀ ਹੋਇਆ ਆ, ਉਹ ਵੀ ਸਾਫ਼ ਕਰਨ ਦੀ ਲੋੜ ਨਹੀਂ ਪੈਣੀ, ਪਰ ਇੱਕ ਵਾਰੀ ਜਾਂ ਬਾਅਦ ਵਿੱਚ ਲਾਗੇ ਜਿਹੇ ਜਾ ਕੇ ਫਿਰ ਮੈਂ ਧੋ ਲਵਾਂਗੀ ਸਾਰਾ ਉਹਨੂੰ ਵੀ। ਹੁਣ ਇੱਧਰ ਮੈਂ ਡੱਬਿਆਂ ਨੂੰ ਸਾਫ਼ ਕਰਨ ਲੱਗ ਗਈ ਸੀ ਕਿ ਗਿੱਲਾ ਕੱਪੜਾ ਕਰ ਲਿਆ ਸੀਗਾ ਤੇ ਉਹਦੇ ਨਾਲ ਬਸ ਇਹਨਾਂ ਡੱਬਿਆਂ ਦੇ ਉੱਤੇ ਮਾਰ ਲੈਣਾ ਆ ਮੈਂ, ਤੇ ਸਾਫ਼ ਹੋ ਜਾਣੇ ਆ ਇਹ, ਕਿਉਂਕਿ ਇਹ ਮੈਟ ਦੇ ਉੱਤੇ ਨਾ ਗਿੱਲੇ ਭਾਂਡੇ ਵੀ ਨਹੀਂ ਰੱਖ ਸਕਦੇ, ਇਹ ਮੈਟ ਫਿਰ ਖਰਾਬ ਹੋ ਜਾਂਦੇ ਨੇ, ਇਹਨਾਂ ਨੂੰ ਉੱਲੀ ਜਿਹੀ ਲੱਗ ਜਾਂਦੀ ਆ, ਕਾਲੇ ਪੈ ਜਾਂਦੇ ਆ। ਤਾਂ ਕਰਕੇ ਹੁਣ ਸਾਰਿਆਂ ਡੱਬਿਆਂ ਨੂੰ ਸੁਕਾ ਕੇ ਤੇ ਫਿਰ ਸਾਫ਼ ਕਰਕੇ ਫਿਰ ਮੈਂ ਰੱਖ ਦੇਣਾ ਇੱਦਾਂ ਹੀ। ਤੇ ਹਾਂਜੀ ਗਾਇਜ਼, ਇੱਧਰ ਉਹ ਚਿਮਚਿਆਂ ਵਾਲਾ ਸਟੈਂਡ ਆ, ਤੇ ਉਹ ਚਿਮਚੇ ਜਿਹਦੇ ਵਿੱਚ ਮੈਂ ਲਗਾਉਂਦੀ ਹਾਂ, ਉਹ ਮੈਨੂੰ ਥੋੜ੍ਹਾ ਜਿਹਾ ਨਾ ਲੱਗ ਰਿਹਾ ਸੀਗਾ ਵੀ ਜਿੱਦਾਂ ਸਾਬਣ ਦੇ ਨਿਸ਼ਾਨ ਜਿਹੇ ਜੰਮੇ ਹੋਏ ਆ ਉਹਨਾਂ ਦੇ ਉੱਤੇ। ਤੇ ਉਹ ਮੈਂ ਕਿਹਾ ਸਾਰੇ ਚਮਚ ਇੱਕ ਵਾਰੀ ਕੱਢ ਕੇ, ਹੁਣ ਤਾਂ ਵੈਸੇ ਉਹ ਨਵਾਂ ਹੀ ਕੱਢਿਆ ਸੀ ਉਹ ਵੀ, ਪਰ ਫਿਰ ਵੀ ਮੈਨੂੰ ਲੱਗ ਰਿਹਾ ਸੀਗਾ ਵੀ ਉਹ ਸਟੈਂਡ ਗੰਦਾ ਹੋ ਗਿਆ। ਪਰ ਸਾਰੇ ਫਿਰ ਮੈਂ ਚਮਚ ਲਾਹ ਦਿੱਤੇ ਸੀਗੇ ਉਹਦੇ ਤੋਂ, ਤਾਂ ਮੈਂ ਕਿਹਾ ਸਾਰਿਆਂ ਨੂੰ ਧੋ ਕੇ ਸੁਕਾ ਕੇ ਫਿਰ ਟੰਗਦੀ ਆ ਸਟੈਂਡ ਦੇ ਵਿੱਚ। ਤੇ ਭਾਂਡੇ ਮੈਂ ਸਾਰੇ ਸਵੇਰੇ ਮੋਰਨਿੰਗ ਹੀ ਧੋ ਲਏ ਸੀਗੇ ਸਾਰੇ। ਰੋਟੀ ਪਾਣੀ ਆਪਾਂ ਬਣਾ ਲਿਆ ਸੀਗਾ, ਬਸ ਹੁਣ ਇਹੀ ਕੱਪੜੇ ਵਿਛਾਉਣੇ ਸੀਗੇ ਸੈਲਫ 'ਤੇ। ਤੇ ਹਾਂਜੀ ਗਾਇਜ਼, ਮੈਂ ਨਾ ਧੋ ਲਏ ਸੀਗੇ ਭਾਂਡੇ ਤੇ ਚਮਚ ਵੀ ਸਾਰੇ ਧੋ ਲਏ ਸੀਗੇ। ਤੇ ਹੁਣ ਮੈਂ ਸਾਰਿਆਂ ਨੂੰ ਵੱਡੇ ਛੋਟੇ ਚਮਚ, ਕਾਂਟੇ ਵਗੈਰਾ ਸਾਰੇ ਮੈਂ ਅਲੱਗ-ਅਲੱਗ ਲਗਾ ਰਹੀ ਹਾਂ ਸਟੈਂਡ ਦੇ ਵਿੱਚ। ਇੱਕ ਪਾਸੇ ਕਾਂਟੇ ਤੇ ਇੱਕ ਪਾਸੇ ਵੱਡੇ ਚਮਚ, ਇੱਕ ਪਾਸੇ ਛੋਟੇ ਚਮਚ। ਤੇ ਫਿਰ ਇੱਧਰ ਮੈਂ ਗੈਸ ਲੱਗ ਗਈ ਸੀਗੀ ਸਾਫ਼ ਕਰਨ। ਇਹ ਗੈਸ ਦੀਆਂ ਨਾ ਪੱਤੀਆਂ ਚੇਂਜ ਕਰਵਾਉਣ ਵਾਲੀਆਂ ਹੋਈਆਂ ਆ, ਦੋ ਤਾਂ ਜ਼ਿਆਦਾ ਖਰਾਬ ਹੋ ਗਈਆਂ, ਕਾਲੇ ਬਹੁਤ ਕਰਨ ਲੱਗ ਗਏ ਆ ਇਹ ਭਾਂਡੇ। ਤੇ ਇਹ ਵਾਲੇ ਗੈਸ ਚੁੱਲ੍ਹੇ ਨਾ ਇੱਕ ਵਾਰੀ ਖਰਾਬ ਹੋ ਜਾਂਦੇ ਆ, ਛੇਤੀ ਇਹ ਫਿਰ ਠੀਕ ਵੀ ਨਹੀਂ ਹੁੰਦੇ ਹੈਗੇ, ਇਹਨਾਂ ਨੂੰ ਚੇਂਜ ਹੀ ਕਰਨਾ ਪੈਂਦਾ ਆ। ਹੁਣ ਇਹਨੂੰ ਵੀ ਕਾਫੀ 1.5-2 ਸਾਲ ਹੋ ਗਏ ਆ ਵੀ ਗੈਸ ਚੁੱਲ੍ਹੇ ਨੂੰ ਲੱਗੇ ਨੂੰ ਆ। ਤੇ ਇਹਦੀਆਂ ਪੱਤੀਆਂ ਹੀ ਸਟੀਲ ਵੂਲ ਨਾਲ ਕਾਫੀ ਵਾਰ ਸਾਫ਼ ਕੀਤੀਆਂ, ਪਰ ਇਹ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦੀਆਂ ਹੈਗੀਆਂ। ਹੁਣ ਮੈਂ ਸੋਚਦੀ ਸੀਗੀ ਜਾਂ ਤਾਂ ਇਹਨਾਂ ਦੀਆਂ ਪਲੇਟਾਂ ਚੇਂਜ ਕਰਵਾ ਦੇਵਾਂ ਤੇ ਜਾਂ ਫਿਰ ਨਵੇਂ ਗੈਸ ਚੁੱਲ੍ਹੇ ਲੈ ਆਵਾਂਗੇ। ਤੇ ਸਾਹਮਣੇ ਗੈਸ ਚੁੱਲ੍ਹੇ ਦੇ ਸਾਹਮਣੇ ਉੱਪਰ ਟਾਈਲਾਂ ਦੇ ਉੱਤੇ ਫਿਰ ਮੈਂ ਨਾਲ ਦੀ ਨਾਲ ਕੱਪੜਾ ਮਾਰ ਦਿੰਦੀ ਹਾਂ, ਸਬਜ਼ੀ ਦੇ ਦਾਗ ਵਗੈਰਾ ਪੈ ਜਾਂਦੇ ਨੇ। ਗਾਇਜ਼, ਹੋ ਗਈ ਸੀ ਰੂਮ ਦੀ ਸਫਾਈ ਤੇ ਥੋੜ੍ਹਾ ਬਹੁਤਾ ਰਹਿ ਗਿਆ ਬਸ ਜਿਹੜਾ ਕੰਮ, ਉਹ ਆਪਾਂ ਕੱਲ੍ਹ ਕਰ ਲਵਾਂਗੇ। ਤੇ ਇੱਧਰ ਮੇਰੀ ਕਿਚਨ ਵੀ ਸਾਫ਼ ਹੋ ਗਈ ਸੀਗੀ। ਮੈਂ ਲੱਗੀ ਸੀਗੀ, ਆ ਦੇਖੋ ਕਵਰ ਵਿਛਾ ਦਿੱਤੇ ਆ ਸਾਰੇ, ਸੈੱਟ ਕਰਕੇ ਲਾਤੇ ਆ ਮੈਂ ਭਾਂਡੇ। ਡੱਬੇ ਮੈਂ ਨਵੇਂ ਲਏ ਸੀਗੇ ਨਾ, ਇਸ ਕਰਕੇ ਫਿਰ ਹੁਣ ਉਹਨਾਂ ਨੂੰ ਮਾੜਾ ਜਿਹਾ ਗਿੱਲਾ ਕੱਪੜਾ ਮਾਰ ਦਿੱਤਾ, ਭਾਂਡੇ ਜਿਹੜੇ ਧੋਣ ਵਾਲੇ ਸੀ ਧੋਤੇ। ਹੁਣ ਮੈਂ ਲੱਗੀ ਹਾਂ ਚਾਹ, ਦੁਪਹਿਰ ਦਾ ਟਾਈਮ ਹੋ ਗਿਆ, ਬੱਚਿਆਂ ਲਈ ਚਾਹ ਬਣਾਉਣ ਲੱਗੀ ਹਾਂ ਤੇ ਗਿੱਲ ਸਾਹਿਬ ਲਈ ਕੌਫੀ ਬਣਾ ਕੇ ਰੱਖਣੀ ਤੇ ਨਾਲ ਬਣਾਉਣ ਲੱਗੀ ਹਾਂ ਮੈਂ ਚੌਲ ਆਲੂ ਪਾ ਕੇ।
1500 ਫੜਾਤਾ ਹੁਣ ਉਹਦਾ ਮੈਨੂੰ, 6000 ਮੈਨੂੰ ਦਿੱਤਾ ਰੜੀ।
2000 ਦਾ ਦੀਦੀ ਇੰਨਾ ਕੁ ਸੌਦਾ ਆਇਆ, ਸਰਫ ਤੇ ਖੰਡ ਤਾਂ ਉਹ ਬਸ ਚੌਲ।
ਜਿਵੇਂ ਕੀ ਕਰਦਾ ਪਿਆ?
ਮੈਂ ਆਲੂ ਛਿਲਦਾ। 770 ਰੁਪਏ ਦੀ ਕੈਨੀ ਆਈ।
ਅੱਛਾ, ਮੰਮੀ ਦੇ ਨਾਲ ਮਦਦ ਕਰਾ ਰਿਹਾ?
320 ਰੁਪਏ ਦਾ।
ਹੱਥ ਤੇ ਨਾ ਲਵਾ ਲਈਂ, ਮੰਮੀ ਦੇ ਨਾਲ ਮਦਦ ਕਰਾ ਰਿਹਾ?
ਕਿਲੋ।
ਹਾਂਜੀ।
ਸਰਫ ਐਕਸਲ 130 ਰੁਪਏ ਕਿਲੋ।
ਤੈਨੂੰ 130 ਕਹਿੰਦਾ ਸੀ, ਮੈਂ ਉਹ ਲਿਆਇਆ 150 ਦਾ 2 ਕਿਲੋ, 2.5 ਕਿਲੋ।
ਉਹ ਖੁੱਲ੍ਹਾ ਸੀ ਨਾ।
ਸਿਮਰਨ ਕਾ ਆਇਆ 2200 ਰੁਪਿਆ।
ਇੱਕ 800 ਹੋਰ ਆਇਆ ਹੋਣਾ ਆਂਟੀ ਕਹਿੰਦਾ, ਉਹ ਕਹਿੰਦੇ ਪਏ ਸੀਗੇ।
ਉਹ?
ਆਹੋ।
ਜੁਬੀ।
ਉਹਨਾਂ ਦਾ ਪਤਾ ਨਹੀਂ
ਆਇਆ।
ਗਾਇਸ, ਸ਼ਾਮ ਦਾ ਹੋ ਗਿਆ ਟਾਈਮ ਤੇ ਇੱਧਰ ਮੈਂ ਦੁੱਧ ਉਬਲਣੇ ਰੱਖ ਦਿੱਤਾ ਆ ਤੇ ਹੁਣ ਮੈਂ ਲੱਗੀ ਆ ਅੱਜ ਕੜ੍ਹੀ ਬਣਾਉਣ। ਪਹਿਲਾਂ ਮੈਂ ਬਣਾਉਣੀ ਸੀ ਮਟਰ ਖੁੰਬਾ ਤੇ ਬੱਚੇ ਕਹਿੰਦੇ ਮੰਮਾ ਅਸੀਂ ਮਟਰ ਖੁੰਬਾ ਖਾਣੇ ਨਹੀਂ ਹੈਗੇ, ਉਹਨਾਂ ਨੂੰ ਪਸੰਦ ਨਹੀਂ ਹੈਗੇ। ਤੇ ਫਿਰ ਉਹ ਕਹਿੰਦੇ ਮੰਮੀ ਅਸੀਂ ਖਾਣੀ ਕੜ੍ਹੀ, ਤੇ ਹੁਣ ਮੈਂ ਕੜ੍ਹੀ ਬਣਾਉਣ ਲੱਗੀ ਆ ਤੇ ਅਸੀਂ ਮਟਰ ਖੁੰਬਾ ਸਵੇਰੇ ਬਣਾਵਾਂਗੇ। ਤੇ ਤੇ ਚਲੋ ਦਿਖਾਉਂਦੀ ਹਾਂ ਤੁਹਾਨੂੰ ਮੈਂ ਵੀ ਕੜ੍ਹੀ ਬਣਾਉਣ। ਗਾਇਸ, ਮਿਰਚਾਂ ਦੀਆਂ ਮੈਂ ਡੰਡੀਆਂ ਪਹਿਲਾਂ ਹੀ ਤੋੜ ਕੇ ਰੱਖ ਲੈਂਦੀ ਹਾਂ ਜਦੋਂ ਲੈ ਕੇ ਆਉਂਦੀ ਹਾਂ ਬਾਜ਼ਾਰ ਤੋਂ, ਕਿਉਂਕਿ ਜੇ ਡੰਡੀਆਂ ਨਾਲ ਲੱਗੇ ਰਹਿਣ ਤਾਂ ਫਿਰ ਉਹ ਨਾ ਗਲ ਜਾਂਦੀਆਂ ਨੇ ਮਿਰਚਾਂ ਜਲਦੀ, ਅਤੇ ਫਿਰ ਮੈਨੂੰ ਨਾਲੇ ਉੱਦਾਂ ਵੀ ਸੌਖਾ ਹੁੰਦਾ ਆ ਡੰਡੀਆਂ ਤੋੜਨ, ਗਲ ਜਾਂਦੀਆਂ ਨਾ ਡੰਡੀਆਂ, ਇਸ ਕਰਕੇ ਪਹਿਲਾਂ ਹੀ ਮੈਂ ਮਿਰਚਾਂ ਦੀਆਂ ਡੰਡੀਆਂ ਤੋੜ ਕੇ ਰੱਖ ਲੈਂਦੀ ਹਾਂ, ਫਿਰ ਮਿਰਚਾਂ ਗਲਦੀਆਂ ਵੀ ਨਹੀਂ ਹੈਗੀਆਂ। ਇਸ ਮੈਂ ਬਣਾਉਣੀ ਆ ਬਜ਼ਾਰੂ ਲੱਸੀ ਦੀ ਕੜ੍ਹੀ, ਕਿਉਂਕਿ ਲੱਸੀ ਆਪਣੇ ਇੱਥੇ ਮਿਲਦੀ ਨਹੀਂ ਹੈਗੀ, ਘਰ 'ਚ ਕੋਈ ਬਣਾਉਂਦਾ ਨਹੀਂ ਹੈਗਾ, ਕਿਸੇ ਨੇ ਡੰਗਰ ਵਗੈਰਾ ਰੱਖੇ ਨਹੀਂ, ਅਤੇ ਅਸੀਂ ਵੀ ਜਿਹੜੀ ਗਾਂ ਸੀਗੀ ਸਾਡੀ ਵੇਚ ਦਿੱਤੀ, ਅਤੇ ਲੱਸੀ ਤੋਂ ਵਗੈਰਾ ਅਸੀਂ ਕਦੀ ਵੀ ਨਹੀਂ ਬਣਾਈ ਸੀ, ਦਹੀਂ ਦੀ ਬਣਾ ਲਈ ਦੀ ਸੀਗੀ। ਅਤੇ ਅੱਜ ਮੈਂ ਬਜ਼ਾਰੋਂ ਮੰਗਵਾਈ ਹੈ ਲੱਸੀ, ਇਹਦੀ ਬਣਾਉਣੀ ਆਪਾਂ ਕੜ੍ਹੀ। ਅਤੇ ਇੱਧਰ ਮੈਂ ਲਸਣ, ਪਿਆਜ਼, ਅਦਰਕ, ਹਰੀਆਂ ਮਿਰਚਾਂ ਵਗੈਰਾ ਸਭ ਕੁਛ ਕੱਟ ਲਿਆ ਅਤੇ ਹੁਣ ਲਾਵਾਂਗੇ ਤੜਕਾ। ਤੇਲ ਹੋ ਗਿਆ ਗਰਮ ਅਤੇ ਪਾਉਂਦੇ ਆਪਾਂ ਮਸਾਲੇ। ਸਭ ਤੋਂ ਪਹਿਲਾਂ ਮੈਂ ਪਾ ਰਹੀ ਹਾਂ ਜੀਰਾ। ਤੇ ਹੁਣ ਪਾਵਾਂਗੇ ਆਪਾਂ ਲਸਣ ਤੇ ਅਦਰਕ। ਅਦਰਕ ਬਰਾਊਨ ਹੋ ਗਿਆ ਸੀ, ਮੈਂ ਪਾ ਦਿੱਤੇ ਪਿਆਜ਼ ਤੇ ਹਰੀਆਂ ਮਿਰਚਾਂ। ਇਹਨਾਂ ਨੂੰ ਥੋੜ੍ਹਾ ਆਪਾਂ ਭੁੰਨਾਂਗੇ। ਜ਼ਿਆਦਾ ਪਿਆਜ਼ ਨੂੰ ਆਪਾਂ ਲਾਲ ਕਰਨਾ ਨਹੀਂ ਹੈਗਾ। ਤੇ ਮੈਂ ਪਾਉਣ ਲੱਗੀ ਹਾਂ ਨਮਕ। ਬਾਕੀ ਮਸਾਲੇ ਆਪਾਂ ਬਾਅਦ 'ਚ ਪਾਉਂਦੇ ਹਾਂ। ਮੈਂ ਕੱਟੇ ਆ ਦੋ ਆਲੂ ਛੋਟੇ ਛੋਟੇ ਬਰੀਕ ਬਰੀਕ, ਤੇ ਇੱਧਰ ਟਮਾਟਰ ਕੱਟ ਲਿਆ ਸੀ ਆਪਾਂ ਪਾਉਣ ਨੂੰ ਤੜਕੇ 'ਚ। ਹਾਂਜੀ ਗਾਇਸ, ਇੱਧਰ ਮੈਂ ਹੁਣ ਲੱਗੀ ਆ ਬਣਾਉਣ ਘੋਲ। ਮੈਂ ਲੱਸੀ ਪਾ ਲਈ ਆ, ਮੈਂ ਡੇਢ ਪੈਕਟ ਪਾਇਆ ਲੱਸੀ ਦਾ, ਤੇ ਇੱਕ ਕੌਲੀ ਮੈਂ ਬੇਸਣ ਦੀ ਪਾ ਰਹੀ ਹਾਂ ਛੋਟੀ। ਦੁੱਧ ਉਬਲ ਗਿਆ ਇੱਧਰ ਆਪਣਾ, ਤੇ ਮੈਂ ਟਮਾਟਰ ਵੀ ਪਾ ਦਿੱਤੇ ਆ। ਹੁਣ ਪਾ ਦੇਵਾਂਗੇ ਆਪਾਂ ਮਸਾਲੇ। ਪਹਿਲਾਂ ਪਾਉਣ ਲੱਗੀ ਹਾਂ ਮੈਂ ਹਲਦੀ, ਨਮਕ ਆਪਾਂ ਪਾ ਦਿੱਤਾ ਹੈ ਪਹਿਲਾਂ, ਹੁਣ ਲਾਲ ਮਿਰਚ, ਮਸਾਲਾ। ਇੱਧਰ ਆਪਾਂ ਹੁਣ ਇਹਦਾ ਘੋਲ ਤਿਆਰ ਕਰਨਾ ਹੈ।
ਹਾਂਜੀ ਗਾਇਸ, ਮੈਂ ਪਾ ਦਿੱਤਾ ਆ ਉਹ ਬੈਟਰ ਜਿਹੜਾ ਬਣਾਇਆ ਸੀਗਾ ਬੇਸਣ ਤੇ ਲੱਸੀ ਦਾ ਆਪਾਂ। ਦੇਖੋ, ਹਜੇ ਗਾੜ੍ਹੀ ਹੈ ਨਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਆਪਾਂ ਉਨਾ ਪਾਣਾ ਆ ਜਿਹਦੇ ਵਿੱਚ ਇਹ ਚੰਗੀ ਤਰ੍ਹਾਂ ਕੜ੍ਹੀ ਪੱਕ ਜਾਵੇ, ਕਿਉਂਕਿ ਅਗਰ ਘੱਟ ਪਾਉਂਗੇ ਤੇ ਸਾਰੀ ਚਿਪਕ ਜਾਣੀ ਆ ਨਾਲ ਭਾਂਡੇ ਦੇ। ਥੋੜ੍ਹਾ ਪਤਲਾ ਰੱਖੋਗੇ ਘੋਲ ਤਾਂ ਠੀਕ ਆ, ਕਿਉਂਕਿ ਇਹ ਗਾੜ੍ਹੀ ਬਾਅਦ ਵਿੱਚ ਆਪ ਹੀ ਰਿੱਝ ਰਿੱਝ ਕੇ ਹੋ ਜਾਣੀ ਆ। ਮੈਂ ਥੋੜ੍ਹਾ ਜਿਹਾ ਹੋਰ ਪਾਣੀ ਪਾਵਾਂਗੀ। ਹਾਂਜੀ ਗਾਇਸ, ਪਾਣੀ ਮੈਂ ਪਾ ਦਿੱਤਾ। ਹੁਣ ਆਪਾਂ ਇਹਨੂੰ ਹੌਲੀ ਹੌਲੀ ਪੱਕਣ ਦਿੰਦੇ ਆ। ਤੇ ਇੱਧਰ ਆਪਣਾ ਦੁੱਧ ਵੀ ਰਿੱਝ ਰਿਹਾ ਆ। ਮੈਂ ਜ਼ਿਆਦਾ ਰਿੱਝਾਉਂਦੀ ਹਾਂ ਦੁੱਧ ਨੂੰ, ਕਿਉਂਕਿ ਫਿਰ ਮਲਾਈ ਵਧੀਆ ਆਉਂਦੀ ਆ, ਮੋਟੀ ਜੰਮ ਕੇ ਆਉਂਦੀ ਆ ਉੱਪਰ। ਤੇ ਹੁਣ ਮੈਂ ਬਣਾਉਣੀ ਆ ਰੋਟੀ। ਮੈਂ ਗੁੰਨਣ ਲੱਗੀ ਆ ਆਟਾ।
ਬਣਾਤੀ, ਸ਼ੁਰੂ ਕਰ।
ਹਾਂਜੀ ਗਾਇਸ, ਕੜ੍ਹੀ ਆਪਣੀ ਬਣ ਗਈ ਹੈ ਤੇ ਮੈਂ ਗੈਸ ਕਰ ਦਿੱਤਾ ਹੈ ਬੰਦ। ਆ ਦੇਖੋ, ਆਪਾਂ ਜ਼ਿਆਦਾ ਗਾੜ੍ਹੀ ਨਹੀਂ ਕਰਨੀ ਇਸ ਕਰਕੇ, ਕਿਉਂਕਿ ਸਵੇਰ ਤੱਕ ਆਪੇ ਆਪ ਹੋ ਜਾਂਦੀ ਹੈ ਗਾੜ੍ਹੀ ਇਹ। ਤੇ ਰੋਟੀ ਵੀ ਮੈਂ ਬਣਾ ਲਈ ਆ।